اوہناں ਦੇ ਆਪਣੇ ਬੱਚੇ ਤਾਂ ਜਹਾਜ਼ਾਂ 'ਚ ਪੜ੍ਹਨ ਜਾਂਦੇ ਆ, اوہناਂ ਦੇ ਬੱਚੇ ਦਾ ਜਨਮ ਦਿਨ ਮਨਾਉਣ ਵਾਸਤੇ ਇੱਕ ਦੂਜੇ ਨੂੰ ਸੋਨੇ ਦੇ ਮੁੰਦਰਾਂ ਪੇਸ਼ ਕਰਦੇ ਆ। ਉਹਨਾਂ ਨੇ ਟੀਵੀ 'ਚ ਦੇਖ ਲਿਆ ਕਿ ਸਾਡੇ ਘਰ ਤੋਂ ਭੁੱਖਮਰੀ ਫੈਲੀ ਆ, ਸਾਡੇ ਮੁੰਡੇ ਨੂੰ ਕੰਮ ਨਹੀਂ ਮਿਲਦਾ, ਆਹ ਧੀ ਮੇਰੀ ਬਿਮਾਰ ਆ, ਇਲਾਜ ਨਹੀਂ ਕਰਵਾ ਸਕਦਾ। ਆਹ ਜਿਹੜਾ ਮੰਤਰੀ ਆ, ਇਹ ਵੱਡਾ ਅਫਸਰ ਆ, ਇਹਦੇ ਮੁੰਡੇ ਆ ਲੱਖਾਂ 'ਚ ਖੇਲਦੇ ਆ। ਲੋਕਾਂ ਨੇ ਫਿਰ ਇਕੱਠੇ ਹੋ ਗਏ ਨੌਜਵਾਨ, ਜਿੱਦਾਂ ਅੱਜ ਤੁਸੀਂ ਇਕੱਠੇ ਹੋ ਕੇ ਆਏ ਹੋ। ਉਹਨਾਂ ਨੂੰ ਫਿਰ ਪਟਕਾ ਪਟਕਾ ਕੇ ਜ਼ਮੀਨ ਤੇ ਮਾਰਿਆ, ਖਿੱਚ ਖਿੱਚ ਕੇ, ਛਾਲਾਂ ਮਾਰ ਕੇ ਭੱਜੇ ਉੱਤੋਂ ਆਪਣਿਆਂ ਮਹਿਲਾਂ ਤੋਂ। ਪ੍ਰਧਾਨ ਮੰਤਰੀ ਦੇਸ਼ ਛੱਡ ਕੇ ਭੱਜ ਗਿਆ। ਜਦੋਂ ਲੋਕੀ ਪੈ ਗਏ ਜਾ ਕੇ ਹੱਲ ਹੱਲ ਕਰਕੇ, ਉਹ ਸਾਡੇ ਬੱਚੇ ਮਾਰ ਕੇ ਤੁਸੀਂ ਆਪਣੇ ਬੱਚੇ ਪੜ੍ਹਾਈ ਜਾਂਦੇ ਹੋ ਵਧੀਆ ਤਰੀਕੇ ਨਾਲ, ਮੌਜਾਂ ਕਰਦੇ ਹੋ ਸਾਡੇ ਨਾਂ ਤੇ। ਸਾਡੀ ਧੀ ਨੂੰ ਕੱਪੜਾ ਨਹੀਂ ਮਿਲਦਾ ਪਾਉਣ ਵਾਸਤੇ, ਉਹ 30 ਸਾਲ ਦੀ ਬੁੱਢੀ ਲੱਗਦੀ ਆ ਤੇ ਤੁਸੀਂ ਬੇਈਮਾਨੋ ਆਪਣੇ ਬੱਚਿਆਂ ਵਾਸਤੇ ਦੁਨੀਆ ਦੀਆਂ ਸੁੱਖ ਸਹੂਲਤਾਂ ਦੇ ਰਹੇ ਆ। ਉਹਨਾਂ ਨੇ ਐਨ ਉਹਨਾਂ ਦਾ ਪੂਰਾ ਜਿੱਦਾਂ ਉਹਨਾਂ ਨੂੰ ਸਬਕ ਸਿਖਾਇਆ, ਇਹ ਠੀਕ ਹੈ। ਉਦੋਂ ਬਾਅਦ ਹੁਣ ਫੇਰ ਚੰਗਾ ਢਾਂਚਾ ਬਣੇ, ਉਹ ਸਾਡਾ ਵੱਖਰਾ ਮਸਲਾ। ਲੇਕਿਨ ਇੱਕ ਵਾਰੀ ਲੋਕਾਂ ਦਾ ਆਪਣੇ ਮਨ 'ਚ ਗੁੱਸਾ ਪੈਦਾ ਕਰੋ। ਗੁੱਸਾ ਕਿਹਦੇ ਬਾਰੇ? ਰੱਬ ਦੇ ਲਈ ਗੁੱਸਾ ਨਾ ਪੈਦਾ ਕਰੋ, ਹੁਕਮਰਾਨਾਂ ਵਾਸਤੇ ਗੁੱਸਾ ਪੈਦਾ ਕਰੋ। ਇਹ ਹੜ੍ਹਾਂ ਦਾ ਉਪਾਅ ਰੱਬ ਨੇ ਨਹੀਂ ਸੀ ਕਰਨਾ, ਹੜ੍ਹਾਂ ਦਾ ਉਪਾਅ ਕਿਸੇ ਗੁਰੂ ਨੇ ਨਹੀਂ ਸੀ ਕਰਨਾ, ਇਹ ਕਰਨਾ ਸਰਕਾਰਾਂ ਨੇ, ਹਾਕਮਾਂ ਨੇ, ਜਿਹੜੇ ਸਾਤੋਂ ਪੈਸੇ ਲੈਂਦੇ ਆ। ਜੇ ਉਹਨਾਂ ਨੇ ਨਹੀਂ ਕੀਤਾ ਤੇ ਉਹੀ ਜ਼ਿੰਮੇਵਾਰ ਆ ਉਹਨਾਂ ਵਾਲੇ। ਜੇ ਕੋਈ ਤੁਹਾਨੂੰ ਆ ਕੇ ਇਹ ਕਹਿੰਦਾ ਜੀ ਕੁਦਰਤ ਨੇ ਮਾਰ ਕਰਤੀ ਆ, ਕੁਦਰਤ ਦੇ ਸਾਹਮਣੇ ਕੀ ਪੇਸ਼ ਆ, ਕਹੋ ਨਹੀਂ, ਦੁਨੀਆ ਨੇ ਸਿੱਧ ਕਰ ਦਿੱਤਾ, ਕੁਦਰਤ ਦੇ ਸਾਹਮਣੇ ਪੇਸ਼ ਜਾ ਸਕਦੀ ਬੰਦੇ ਦੀ। ਜੇ ਕਿਤੇ ਭਾਖੜਾ ਡੈਮ ਨਾ ਬਣਿਆ ਹੁੰਦਾ ਨਾ, ਫਿਰ ਪਤਾ ਲੱਗਦਾ ਪੰਜਾਬ ਦੇ ਲੋਕਾਂ ਦਾ, ਸਾਰਾ ਪੰਜਾਬ ਡੁੱਬਿਆ ਹੁੰਦਾ ਅੱਜ ਬਹਿ ਕੇ। ਭਾਖੜਾ ਬਣਿਆ ਕਰਕੇ, ਥੀਨ ਡੈਮ ਬਣਿਆ ਕਰਕੇ ਪੰਜਾਬ ਬਚਿਆ ਜਿੰਨਾ ਕੁ ਬਚਿਆ। ਜੇ ਉਹ ਵੀ ਨਾ ਹੁੰਦਾ ਤੇ ਅੱਜ ਸਾਰਾ ਪੰਜਾਬ ਦੀ ਹਾਲਤ ਹੁੰਦੀ। ਜੇ ਸੰਭਲੇ ਜਾਵੇ, ਮੈਂ ਦਾਅਵਾ ਕਰਦਾ ਅਗਲੇ ਸਾਲ ਗੰਨਾ ਪਿੰਡ ਦੀ ਜ਼ਮੀਨ ਖਰਾਬ ਨਹੀਂ ਨਿਕਲੇਗੀ ਅਗਲੇ ਸਾਲ ਦੀ। ਅੱਜ ਮੈਂ ਕਹਿ ਰਿਹਾ, ਜੇ ਸਰਕਾਰ ਹੁਣ ਤੋਂ ਯਤਨ ਕਰਨੇ ਸ਼ੁਰੂ ਕਰ ਦੇਵੇ ਕਿ ਦਰਿਆ ਸਿੱਧੇ ਕਰਨੇ ਆ, ਦਰਿਆਵਾਂ ਦੀ ਸਫਾਈ ਕਰਨੀ ਆ, ਪਾਣੀ ਜ਼ਿਆਦਾ ਲੋਕਾਂ ਦੇ ਪਿੰਡਾਂ 'ਚ ਨਹੀਂ ਜਾਣ ਦੇਣਾ, ਤੇ ਅਗਲਾ ਸਾਲ ਭਾਵੇਂ ਜਿੰਨਾ ਮਰਜ਼ੀ ਮੀਂਹ ਪੈ ਜਾਏ, ਤੁਹਾਡੀ ਫਸਲ ਤਬਾਹ ਨਹੀਂ ਹੋਏਗੀ। ਇਹ ਬੰਦੇ ਨੇ ਕਰਨਾ, ਇਨਸਾਨ ਨੇ ਕਰਨਾ ਆ। ਇਸ ਲਈ ਉਹਦੇ ਲਈ ਮੇਰੀ ਬੇਨਤੀ ਆ, ਇੱਕ ਤਾਂ ਆਪਣੇ ਮਨ 'ਚ ਗੁੱਸਾ ਧਾਰ ਕੇ ਰੱਖਿਆ ਕਰੋ ਵੀ ਜਿਨ੍ਹਾਂ ਨੇ ਸਾਡਾ ਜੀਵਨ ਖਰਾਬ ਕੀਤਾ, ਗੁੱਸਾ ਰੱਖਣਾ ਕਾਇਮ ਜ਼ਰੂਰੀ ਹੈ। ਜੇ ਤੁਹਾਡੇ ਮਨ 'ਚ ਗੁੱਸਾ ਹੀ ਨਹੀਂ ਆਉਂਦਾ, ਜੇ ਤੁਹਾਡੇ ਮਨ 'ਚ ਹੈ ਵੀ ਤੁਹਾਨੂੰ ਰੋਟੀ ਮਿਲ ਗਈ ਤਾਂ ਵੀ ਚੰਗਾ, ਜੇ ਨਹੀਂ ਮਿਲੀ ਤਾਂ ਵੀ ਚੰਗਾ, ਜੇ ਤੁਹਾਡੀ ਧੀ ਪੜ੍ਹਦੀ ਆ ਤਾਂ ਵੀ ਚੰਗਾ, ਜੇ ਨਹੀਂ ਪੜ੍ਹੀ ਤਾਂ ਵੀ ਚੰਗਾ ਆ। ਜੇ ਸਾਡੀਆਂ ਕੁੜੀਆਂ ਬਾਲਣ ਇਕੱਠਾ ਕਰਦੀਆਂ, 8-8 ਘੰਟੇ ਕੰਮ ਕਰਕੇ ਬਾਲਣ ਘਰ ਨੂੰ ਲਿਆਉਂਦੀਆਂ, ਲੈ ਬਾਲਣ ਕਿਹੜਾ ਖਾਣ ਵਾਲੀ ਚੀਜ਼ ਆ? ਉਹਨਾਂ ਦਾ ਰੋਟੀ ਬਣਦੀ ਆ, ਆਟਾ ਕਿੱਥੋਂ ਆਉਣਾ ਬਹਿ ਕੇ, ਦਾਲ ਕਿੱਥੋਂ ਆਉਣੀ ਆ? ਕਿਸਾਨ ਆ, ਆਪਣੇ ਬੱਚਿਆਂ ਨੂੰ ਕੰਮ ਤੇ ਲਾ ਕੇ ਫਸਲਾਂ ਤਿਆਰ ਕਰਦਾ, ਸਾਰਾ ਟੱਬਰ ਲੱਗਾ ਆ, ਅੱਜ ਉਹ ਕਿਸਾਨ ਵਿਚਾਰੇ ਦੀ ਫਸਲ ਤਬਾਹ ਹੋ ਗਈ ਆ। ਇਹ ਭਾਵਨਾ, ਆਪਣੇ ਮਨ 'ਚ ਗੁੱਸਾ ਪੈਦਾ ਕਰੋ। ਜਿਨ੍ਹਾਂ ਲੋਕਾਂ ਨੇ ਸਾਡੀ ਸਹਾਇਤਾ ਨਹੀਂ ਕੀਤੀ, ਉਹ ਸਾਡੇ ਮਿੱਤਰ ਨਹੀਂ। ਅਸੀਂ ਉਹਨਾਂ ਨੂੰ ਰਾਜ ਭਾਗ ਤੇ ਨਹੀਂ ਰਹਿਣ ਦੇਣਾ। ਅਸੀਂ ਆਪਣਾ ਪ੍ਰਬੰਧ ਆਪ ਕਰਨਾ। ਸਮਾਂ ਆ ਜਾਣਾ ਇਦਾਂ ਦਾ ਜਦੋਂ ਤੁਸੀਂ ਆਪਣਾ ਪ੍ਰਬੰਧ ਆਪ ਕਰਨ ਜੋਗੇ ਹੋ ਗਏ, ਇਹ ਮੇਰਾ ਪੂਰਾ ਭਰੋਸਾ ਹੈ। ਪਰ ਹੋਣਾ ਉਦੋਂ ਜਦੋਂ ਤੁਹਾਨੂੰ ਸੁਰਤ ਆ ਗਈ, ਜਦੋਂ ਤੁਸੀਂ ਸਿਆਣੇ ਬਣ ਗਏ। ਅੱਜ ਮੈਂ ਤੁਹਾਨੂੰ ਇਹ ਦੱਸਣ ਨਹੀਂ ਆਇਆ, ਕਿਉਂਕਿ ਮੌਕਾ ਇਹ ਦੱਸਣ ਦਾ ਨਹੀਂ ਹੈ ਵੀ ਤੁਹਾਡਾ ਪ੍ਰਬੰਧ ਕਿੱਦਾਂ ਬਣਨਾ। ਅੱਜ ਤਾਂ ਤੁਹਾਡੇ ਦੁੱਖ ਨਾਲ ਮੈਂ ਸਾਂਝ ਪਾਉਣ ਵਾਸਤੇ ਆਇਆ, ਭੈਣੋ ਭਰਾਵੋ। ਤੀਜੀ ਗੱਲ ਮੈਂ ਇਹ ਕਹਿਣੀ ਜਿਹੜੀ ਜਾਂਬਾ ਰਾਏ ਜੀ ਨੇ ਕਹੀ ਹੈ, ਇੱਕ واری پنجاب، ایہہ تہاڈی کلی پارٹی اے جیہدے ولوں میں آیا، جیہدا ناں RMPI آ، غریباں دی پارٹی آ، مزدوراں دی، کساناں دی۔ لوکاں توں پیسے لے کے ای پارٹی چلاؤندے آں، لوکاں دے جھنڈے بنا کے گھر گھر نٹھے پھردے آں۔ اسیں لوکاں دا سیوادار آں، لوکاں واسطے لڑدے آں۔ پہلی پارٹی آ پنجاب دی جیہنے فیصلہ کیتا کہ اسیں جتھے ہڑھاں ماریاں دے لوکاں دے نال ہمدردی دا پرگٹاوا کردے آں، جتھے اسیں اوہناں دے دکھاں دے نال سانجھے کر رہے آں، اسیں سرکار دے کناں تک آواز پہنچاؤنی آ کہ ساڈے پیسے، سانوں امداد پوری کرو، ساڈا اینا نقصان ہویا۔ ایہہ اپنی پہلی پارٹی اے۔ میں تہانوں اج بڑے بینتی کر کے نمرتا نال کہہ رہیا۔ کئی لوک دکھالدے آ وی پیسے ونڈ رہیا فلانا منتری، فلانا جی وزیر اکالیاں دا پیسے ونڈ رہیا۔ اوہ جھونا ویچ کے ونڈ رہیا یارو کتوں۔ جے اوہنے لکھ لٹیا تے 10,000 دے وی دتا تے آپاں خوش کاہلے ہو گئے آ؟ کولوں پیسے۔ میں منگت رام، جے میں راجنیتی کردا، میں تہانوں 10 لکھ روپے دے کے جانا، ایہدا معنی 20 لکھ روپے لٹیا ہونا لازمی طور تے۔ میرا کم تاں تہاڈے ورگا اے، میں تاں روٹی کھان جوگا ای آں۔ اس واسطے ایہہ جیہڑے پکھنڈبازی کردے وی پیسے دے تے، کوئی نہیں پیسے کولوں دیندا۔ کروڑاں روپے لٹن توں بعد اوہدے وچ کجھ ہزار روپے سانوں دکھال دیندے آ تاکہ لوکی خوش ہو جان۔ میں تہانوں بینتی ایہہ کرنی آ، اپنے دکھاں نوں سرکار تک پہنچاؤن واسطے پارٹی نے جھنڈا چکیا اور 26 تریک نوں پنجاب دے سارے ضلعیاں چ DC نوں جا کے ملنا، دھرنا مارنا، بہنا، اوہنوں کہنا وی ساڈی آواز سن لے تے ساڈی آواز سرکار کول پہنچا دے۔ جدوں اسیں نہ پہنچائی تاں دوبارہ آواں گے نا، اسیں ترن تارن شہر نہیں ترن دیواں گے تینوں۔ ایہہ وعدہ کردے تیرے نال، اوتھے جھنڈے لا کے بہہ جاواں گے۔ ایس من بناؤ جداں کساناں نے دلی جا کے بنایا سی تے جے سانوں نہ مزانہ ملیا پورا تے پنڈاں دے مزدور، پنڈاں دیاں دھیاں، پنڈاں دیاں ماواں اوتھے دھرنا مار کے بہن گیاں۔ نہ اسیں سوواں گے رات نوں تے نہ سرکار نوں سون دیواں گے۔ ایہہ من بناؤ اپنا بہہ کے۔ اس لئی 26 تریک نوں میں تہانوں بینتی کردا کہ 26 نوں جدوں اوتھے آؤنا، مینوں پتا ٹریکٹر تے جان لئی تیل دے پیسے بڑے اوکھے آ، مینوں پتا اس گل دا۔ پیسے دا خرچے، دو دو پیسے تہاڈے کول آ، بڑے قیمتی آ، پر وی ایہہ کم تہانوں کرنا پینا محنت نال، کسے ڈھنگ نال وی۔ ایہہ سمجھ لو تسیں مسیا پنیا دے میلے جا رہے ہو، ایہہ سمجھ لو سری دربار صاحب جا رہے ہو درشن کرن واسطے۔ اودن ترن تارن اس پنڈ دیاں بیبیاں بھیناں جداں اج آئیاں، جداں تسیں آئے ہو، اوداں سارے پنج ست بھاویں ٹرالیاں لے کے آؤ، جنے ودھ لوک ہون گے، اونا ہی سرکار کول ساڈی آواز پہنچے گی۔ اور جتھے ہڑھ نہیں آیا، اسیں اوتھے وی مظاہرہ کر رہے ہاں۔ اوہناں نوں کاہدے واسطے کہ اپنے بھراواں دے نال ترو، اوہناں بھراواں واسطے آواز اچی کرو، ہارا نعرہ مارو۔ جداں ہارا نعرہ نواب ملیرکوٹلہ نے ماریا سی۔ کیہدے واسطے؟ گوبند سنگھ دے بچیاں واسطے۔ جدوں صوبہ سرہند سزا دین دے کم کر رہیا سی، ایہناں بچیاں نوں نیہاں وچ چن دیو، فیر صوبہ سرہند وچوں کھڑا ہو گیا اٹھ کے اوہدا بندہ۔ او صوبیا، ਜੇ ਦੁਸ਼ਮਣੀ ਤੇਰੀ ਗੋਬਿੰਦ ਸਿੰਘ ਜੀ ਨਾਲ ਆ, ਉਹਨਾਂ ਨਾਲ ਲੜਾਈ ਲੜ ਲਾ, ਆਹ ਮਾਸੂਮ ਬੱਚਿਆਂ ਨੂੰ ਆਪ ਨੀਹਾਂ ਵਿੱਚ ਕਾਹਦੇ ਵਾਸਤੇ ਚੁਣਦਾ? ਇਹਨੂੰ ਹਾਰਾ ਨਾਅਰਾ ਕਹਿੰਦੇ, ਹਾਰਾ ਨਾਅਰਾ ਮਾਰਿਆ। ਅੱਜ ਹਾਰਾ ਨਾਅਰਾ ਦਾ ਗੁਰਦੁਆਰਾ ਬਣਿਆ ਮਲੇਰਕੋਟਲੇ। ਕਦੀ ਜਾਵੋ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਉੱਥੇ ਦਿਸੇਗਾ। ਜਿਹੜੇ ਪੰਜਾਬ ਦੇ ਲੋਕਾਂ ਨੇ 26 ਨੂੰ ਮੁਜ਼ਾਹਰਾ ਕਰਨਾ ਨਾ, ਉਹ ਹਾਰਾ ਨਾਅਰਾ ਮਾਰਨ ਵਾਸਤੇ ਮੁਜ਼ਾਹਰਾ ਕਰਨਾ। ਉੱਥੇ ਹੜ੍ਹ ਜੇ ਨਹੀਂ ਵੀ ਆਇਆ, ਉਹਨਾਂ ਦੀ ਆਵਾਜ਼ ਤੁਹਾਡੇ ਤੱਕ ਪਹੁੰਚੇਗੀ। ਇਸ ਵਾਸਤੇ ਮੇਰੀ ਬੇਨਤੀ ਇਹ ਆ ਵੀ ਇਹ ਤੁਸੀਂ ਕਹੋਗੇ ਵੀ ਇਹ ਕੰਮ ਔਖਾ ਆ, ਕਿੱਦਾਂ ਸਮਾਂ ਕੱਢੀਏ, ਜਾਣਾ ਉੱਥੇ ਆ। ਜੇ ਨਹੀਂ ਬੋਲਾਂਗੇ ਨਾ, ਕਿਸੇ ਸਰਕਾਰ ਨੇ ਗੱਲ ਨਹੀਂ ਸੁਣਨੀ। ਇਹ ਗੱਲ ਮਨ ਪੱਕਾ ਬਣਾ ਲਓ, ਜੇ ਕੁਝ ਮਿਲਣਾ, ਜੇ ਕਿਸਾਨਾਂ ਨੂੰ ਮਿਲਣਾ, ਜੇ ਮਜ਼ਦੂਰਾਂ ਨੂੰ ਮਿਲਣਾ, ਜੇ ਪਿੰਡ ਦੇ ਬੇਜ਼ਮੀਨੇ ਲੋਕਾਂ ਨੂੰ ਮਿਲਣਾ, ਤਾਂ ਤੁਸੀਂ ਆਵਾਜ਼ ਉੱਚੀ ਕਰੋਗੇ ਤਾਂ ਮਿਲਣਾ, ਨਹੀਂ ਤਾਂ ਕੋਈ ਨਹੀਂ ਦੇਣ ਵਾਲਾ। ਆਪਾਂ ਘਰੇ ਬੈਠੇ ਰੋਈ ਜਾਵਾਂਗੇ, ਘਰੇ ਬੈਠੇ ਪਿੱਟੀ ਜਾਵਾਂਗੇ, ਘਰ ਦੀ ਹਾਲਤ ਮਾੜੀ ਦੀ ਮਾੜੀ ਹੁੰਦੀ ਜਾਏਗੀ। ਇਸ ਲਈ ਮੇਰੀ ਬੇਨਤੀ ਹੈ ਨੌਜਵਾਨਾਂ ਨੂੰ ਕਿ ਤੁਸੀਂ ਨੌਜਵਾਨੋ ਜਿੱਦਾਂ ਪਿੰਡ ਦੇ ਵਿੱਚ ਅੱਜ ਆਏ ਹੋ, ਧੀਓ ਜਿਹੜੀਆਂ ਕੁੜੀਆਂ ਆ, ਉਹ ਘਰ ਘਰ ਜਾ ਕੇ ਕਹਿਣ, "ਆਓ ਚਾਚੀ ਜੀ, ਆਓ ਮਾਂ ਜੀ, ਆ ਚੱਲਣਾ," ਕਿਉਂਕਿ ਜਿੱਡਾ ਵੱਡਾ ਉਹ ਮੁਜ਼ਾਹਰਾ ਹੋਏਗਾ, ਓਨਾ ਹੀ ਸਾਨੂੰ ਜ਼ਿਆਦਾ ਫਾਇਦਾ ਮਿਲ ਸਕਦਾ ਆ। ਇਸ ਲਈ ਮੈਂ ਬਹੁਤ ਲੰਮਾ ਸਮਾਂ ਨਹੀਂ ਲੈਣਾ, ਅੱਜ ਅਸੀਂ ਘੁੰਮਣਾ ਚਾਹੁੰਦੇ ਆ। ਪਹਿਲਾਂ ਵੀ ਘੁੰਮੇ ਆ ਜਲੰਧਰ ਵਿੱਚ, ਮੈਂ ਫਿਲੌਰ ਵਿੱਚ ਪਹਿਲਾਂ ਵੀ ਗਿਆ ਸਾਂ, ਹੋਰ ਪਾਸੇ ਵੀ। ਅੱਜ ਮੈਂ ਪ੍ਰਗਟ ਜਾਮਾ ਰਾਏ ਨੇ ਬੇਨਤੀ ਮੈਂ ਕੀਤੀ ਸੀ ਵੀ ਅਸੀਂ ਆਪਾਂ।